ਸਤਿ ਸ਼੍ਰੀ ਅਕਾਲ ਦੋਸਤੋ, ਮੈਂ jatinderjeet। ਅੱਜ ਦੋਸਤੋ ਤਿੰਨ ਘੈਂਟ ਮਰਡਰ ਮਿਸਟਰੀ ਫਿਲਮਾਂ ਦੀ ਗੱਲ। ਇਸ ਲੜੀ ਦੀ ਜਿਹੜੀ ਫਸਟ ਫਿਲਮ ਹੈ ਉੱਨੀ ਸੌ ਸਤਾਨਵੇਂ ਚ ਆਈ ਸੀ। ਦੋਸਤੋ, ਹੁੰਦਾ ਕੀ ਹੈ ਕਿ ਚਾਰ ਪੰਜ ਦੋਸਤ ਨੇ, ਉਹ ਇੱਕ ਬੀਚ ਤੇ ਦੂਰ ਦੂਰ ਇੱਕ ਬੀਚ ਤੇ ਪਿਕਨਿਕ ਮਨਾਉਣ ਜਾਂਦੇ ਨੇ। ਵਾਪਸੀ ਤੇ ਆਉਂਦੇ ਹੋਏ ਉਹਨਾਂ ਤੋਂ ਇੱਕ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਵਿੱਚ ਕਿਸੇ ਦੀ ਜਾਨ ਚਲੀ ਜਾਂਦੀ ਹੈ। ਹੁਣ ਹਨੇਰਾ ਸੀਗਾ, ਹੁਣ ਇਹਨਾਂ ਨੂੰ ਹੀ ਪਤਾ ਕਿ ਸਾਥੋਂ ਨੁਕਸਾਨ ਹੋ ਗਿਆ ਕਿਸੇ ਦਾ। ਇਹ ਉਸ ਨੂੰ ਛੁਪਾ ਦਿੰਦੇ ਲਾਸ਼ ਨੂੰ। ਸਾਰਾ ਕੁਝ ਨਾਰਮਲ ਹੁੰਦਾ, ਕੋਈ ਕਿਤੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਇਹ ਆਪਣੇ ਘਰਾਂ 'ਚ ਵਾਪਸ ਆ ਜਾਂਦੇ ਨੇ। ਹੁਣ ਕਰਦੇ ਕਰਦੇ ਇੱਕ ਸਾਲ ਲੰਘ ਜਾਂਦਾ। ਠੀਕ ਇੱਕ ਸਾਲ ਬਾਅਦ ਇਹਨਾਂ ਨੂੰ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਮੈਨੂੰ ਪਤਾ ਵੀ ਤੁਸੀਂ ਪਿਛਲੇ ਸਾਲ ਕੀ ਕੀਤਾ ਸੀ। ਇਹ ਕੌਣ ਹੈ ਜਿਹਨੂੰ ਮਤਲਬ ਇਹਨਾਂ ਦੇ ਜਿਹੜਾ ਕਾਂਡ ਕੀਤਾ ਸੀ ਉਸ ਦਾ ਪਤਾ ਹੈ, ਜਾਂ ਕੋਈ ਇਹਨਾਂ ਦੇ ਵਿੱਚੋਂ ਤਾਂ ਹੀ ਨਹੀਂ ਕੋਈ ਇਹੋ ਜਿਹੀ ਕੋਈ ਗੇਮ ਕਰ ਰਿਹਾ, ਜਾਂ ਕੋਈ ਐਦਾਂ ਲੱਗਦਾ ਕਿ ਜਿਵੇਂ ਕਿ ਕੋਈ ਆਪਣੀ ਕੋਈ ਖੁੰਦਕਬਾਜ਼ੀ ਕੱਢ ਰਿਹਾ। ਪਰ ਸਾਰਿਆਂ ਨੂੰ ਵਾਰ-ਵਾਰ ਮੈਸੇਜ ਆ ਰਹੇ ਨੇ, ਕਤਲ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਦੋਸਤੋ, ਦੇਖਣਾ ਇਹ ਹੋਊਗਾ ਕਿ ਕਰ ਕੌਣ ਰਿਹਾ, ਉਹ ਕੌਣ ਸੀ ਬੰਦਾ ਜਿਹਨੂੰ ਇਹ ਪਤਾ ਹੈ ਕਿ ਇਹਨਾਂ ਨੇ ਪਿਛਲੇ ਸਾਲ ਕੀ ਕੀਤਾ ਸੀ। ਫਿਲਮ ਦਾ ਨਾਮ ਵੀ ਇਹੀ ਹੈ, I Know What You Did Last Summer. ਦੋਸਤੋ, ਦੇਖਿਓ ਜ਼ਰੂਰ, ਬੜੀ ਅੱਛੀ ਮਰਡਰ ਮਿਸਟਰੀ ਫਿਲਮ ਹੈ, I Know What You Did Last Summer. ਅਗਲੀ ਫਿਲਮ ਅਗਲੀ ਫਿਲਮ ਹੈ ਜਿਹੜੀ ਉਹ ਉੱਨੀ ਸੌ ਅਠਾਨਵੇਂ ਚ ਆਈ ਸੀ। ਉਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਯੂਨੀਵਰਸਿਟੀ ਦੇ ਵਿੱਚ ਕਤਲਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਕਤਲ ਜਿਹੜੇ ਹੋ ਰਹੇ ਨੇ, ਨਿਊ ਇੰਗਲੈਂਡ ਦੀ ਗੱਲ ਹੈ, ਤੇ ਉਹ ਜਿਹੜੇ ਕਤਲ ਹੋ ਰਹੇ ਨੇ ਉਹ ਸ਼ਹਿਰ ਦੇ ਵਿੱਚ ਜਾਂ ਉਸ ਪ੍ਰਦੇਸ਼ ਦੇ ਵਿੱਚ ਕੁਛ ਨਾ ਜਿਵੇਂ ਆਪਾਂ ਕਹਿ ਦਈਏ ਕਿ ਦੰਤ ਕਥਾਵਾਂ ਜਿਵੇਂ ਆਪਾਂ ਹੁੰਦੀਆਂ ਨੇ, ਦੰਤ ਕਥਾਵਾਂ ਟਾਈਪ ਜਿਹੜੇ ਉੱਤੋਂ ਕਥਾਵਾਂ ਨੇ ਉਹਨਾਂ ਦੇ ਅਨੁਸਾਰ ਕਤਲ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਉਹਨਾਂ ਦੇ ਇੱਕ ਦੂਸਰੇ ਤੇ ਵੀ ਦੋਸ਼ ਲੱਗਦੇ ਨੇ ਕਿ ਫਲਾਣੇ ਦੀ ਫਲਾਣੇ ਨਾਲ ਲੱਗਦੀ ਸੀ, ਫਲਾਣੇ ਨਾਲ ਫਲਾਣੇ ਲੱਗਦੀ ਸੀ, ਪਰ ਜਿਹਦੇ ਤੇ ਦੋਸ਼ ਲੱਗਦਾ ਉਹਦੀ ਉਹਦਾ ਵੀ ਕਤਲ ਹੋ ਜਾਂਦਾ। ਤਾਂ ਦੋਸਤੋ, ਇਹ ਜਿਹੜੀ ਫਿਲਮ ਹੈ ਬੜੀ ਅੱਛੀ ਫਿਲਮ, ਮੈਨੂੰ ਬਹੁਤ ਵਧੀਆ ਲੱਗਦੀ, ਮੈਂ ਕਈ ਵਾਰੀ ਦੇਖੀ ਹੈ। ਤਾਂ ਉਹ ਕੌਣ ਇਹਨਾਂ ਨੂੰ ਕਤਲ ਕਰ ਰਿਹਾ, ਕੀ ਉਹਦੇ ਮਨੋ ਉਹਦਾ ਜਿਹੜਾ ਮਕਸਦ ਕੀ ਹੈ। ਹੁਣ ਜਦੋਂ ਕਤਲ ਨੂੰ ਕਾਤਲ ਨੂੰ ਫੜਨਾ ਹੈ ਤਾਂ ਉਹ ਕਿਹੜੀ ਕਥਾ ਹੈ ਕਿ ਜਿਹੜੀ ਅਗਲਾ ਜਿਹੜਾ ਕਤਲ ਹੈ ਉਹ ਉਸ ਦੇ ਮੁਤਾਬਕ ਕਰੇਗਾ ਤੇ ਅਸੀਂ ਉਹਦਾ ਅੰਦਾਜ਼ਾ ਲਾਉਣਾ ਪੁਲਿਸ ਨੇ ਇਨਵੈਸਟੀਗੇਟ ਕਰਦੇ ਹੋਏ ਕਿ ਹੁਣ ਫਲਾਣੇ ਦਾ ਕਤਲ ਹੋਊਗਾ। ਕਹਾਣੀ ਬੜੀ ਜ਼ਬਰਦਸਤ ਹੈ। ਇਹਦੇ ਬਾਅਦ ਚ ਸੀਕੁਅਲ ਵੀ ਬਣਿਆ, ਉਹ ਵੀ ਬਹੁਤ ਵਧੀਆ ਸੀਗਾ।
ਦੋਸਤੋ, ਫਿਲਮ ਸੀ ਅਰਬਨ ਲੈਜੈਂਡ, ਉੱਨੀ ਸੌ ਅਠਾਨਵੇਂ ਚ ਆਈ ਸੀ। ਬੜੀ ਅੱਛੀ ਫਿਲਮ ਆ, ਦੇਖਿਓ ਜ਼ਰੂਰ। ਕਤਲ ਤੇ ਕਤਲ, ਕਤਲ ਤੇ ਕਤਲ, ਕਤਲ ਤੇ ਕਤਲ। ਅਰਬਨ ਲੈਜੈਂਡ ਉੱਨੀ ਸੌ ਅਠਾਨਵੇਂ ਦੀ ਫਿਲਮ ਜ਼ਰੂਰ ਦੇਖਿਓ। ਇਸ ਲੜੀ ਦੀ ਤੀਸਰੀ ਫਿਲਮ ਮੈਨੂੰ ਬਹੁਤ ਪਸੰਦ ਹੈ। ਮੈਂ ਹਰੇਕ ਦੋ ਤਿੰਨ ਸਾਲਾਂ ਬਾਅਦ ਇਹਨੂੰ ਰਿਪੀਟ ਕਰ ਲੈਂਦਾ, ਮੈਂ ਦੇਖਦਾ, ਮੈਨੂੰ ਬੜੀ ਵਧੀਆ, ਇਹਦਾ ਸਕਰੀਨ ਪਲੇ ਮੈਨੂੰ ਬੜਾ ਅੱਛਾ ਲੱਗਦਾ। ਦੋਸਤੋ, ਹੁੰਦਾ ਕੀ ਹੈ ਕਿ F B I ਦੇ ਕੁਝ ਜਿਹੜੇ ਨਵੇਂ ਮਤਲਬ ਛਲਾਰੂ ਜਾਂ ਆਪਾਂ ਕਹਿ ਦਈਏ ਕਿ ਨਵੇਂ ਜਿਹੜੇ ਭਰਤੀ ਹੋਏ ਮੁੰਡੇ ਕੁੜੀਆਂ ਨੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ ਤੇ ਟ੍ਰੇਨਿੰਗ ਇੱਕ ਸੁਨਸਾਨ ਮਤਲਬ ਆਈਲੈਂਡ ਤੇ ਉਹਨਾਂ ਨੂੰ ਭੇਜਿਆ ਜਾਂਦਾ। ਇੱਕ ਜਹਾਜ਼ ਜਾਂਦਾ F B I ਦਾ ਤੇ ਉਹਨਾਂ ਨੂੰ ਉੱਥੇ ਛੱਡ ਆਉਂਦਾ। ਉੱਥੇ ਫੁੱਲ ਫਲੈਜਡ ਮਤਲਬ ਪ੍ਰੋਪਰ ਜਿਹੜਾ ਆਈਲੈਂਡ ਕਾਫੀ ਵੱਡਾ ਉਹ, ਉੱਥੇ ਬਿਲਡਿੰਗ ਬਣੀ ਹੋਈ ਹੈ ਤੇ ਮਤਲਬ ਉਹ ਜਿਵੇਂ ਇੰਟਰਨੈਟ F B I the training ਬੜੀ ਜ਼ਬਰਦਸਤ ਹੁੰਦੀ ਹੈ ਤੇ ਉਹਦੇ ਬੰਦਿਆਂ ਦੇ ਬੁੱਤ ਜੇ ਬਣੇ ਹੋਏ ਨੇ, ਮਤਲਬ ਪ੍ਰੋਪਰ ਤੁਹਾਨੂੰ ਇਦਾਂ ਲੱਗੂ ਜਿਵੇਂ ਇੱਕ ਸ਼ਹਿਰ ਵਸਿਆ ਹੋਇਆ। ਤਾਂ ਦੋਸਤੋ, ਹੁੰਦਾ ਕੀ ਹੈ ਕਿ ਉੱਥੇ ਕਤਲ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਕਤਲ ਹੋ ਕੇ ਮਤਲਬ ਜਿਹੜਾ ਇੱਕ ਦੂਸਰੇ ਤੇ ਇਹਨਾਂ ਨੂੰ ਸ਼ੱਕ ਹੋਣ ਲੱਗ ਜਾਂਦਾ ਵੀ ਇਹਨੇ ਮਾਰਿਆ ਹੋਊ ਜਾਂ ਇਹਨੇ ਮਾਰਿਆ ਹੋਊਗਾ। ਕੁਛ ਉਹਨਾਂ ਦੀ ਹਰੇਕ ਦੀ ਆਪਣੀ ਇੱਕ ਇੱਕ ਪ੍ਰੋਬਲਮ ਹੈ, ਠੀਕ ਹੈ, ਕਮਜ਼ੋਰੀ ਹੈ, ਤੁਸੀਂ ਉੱਤੇ ਧਿਆਨ ਦਿਓ। ਹਰੇਕ ਦੀ ਜਿਹੜੀ ਉਹ ਪ੍ਰੋਬਲਮ ਆ, ਹੋ ਸਕਦਾ ਉਹਦੀ ਮੌਤ ਦਾ ਕਾਰਨ ਉਹੀ ਬਣੇ। ਹੁਣ ਬੰਦੇ ਸਾਰੇ ਆਪਸ ਵਿੱਚ ਦੋਸਤ ਨੇ, ਇਹ ਇੱਕ ਦੂਸਰੇ ਨਾਲ ਕੋਈ ਲਾਗ ਡਾਟ ਨਹੀਂ, ਸਾਰੇ ਹੱਸਦੇ ਖੇਡਦੇ ਨੇ, ਇੰਜੋਏ ਕਰਦੇ ਨੇ, ਪਰ ਕੌਣ ਆ ਜਿਹੜਾ ਕਤਲ ਕਰ ਰਿਹਾ? ਜਾਂ ਕਿਤੇ ਐਂ ਤਾਂ ਨਹੀਂਗਾ ਵੀ ਉੱਥੇ ਉਸ ਆਈਲੈਂਡ ਤੇ ਕੋਈ ਹੋਰ ਰਹਿੰਦਾ ਵੀ ਇਹਨਾਂ ਤੋਂ ਜਿੰਨਾ ਜਿਹਦਾ F B I ਨੂੰ ਵੀ ਨਹੀਂ ਪਤਾ ਕਿ ਇੱਥੇ ਕੋਈ ਹੋਰ ਰਹਿ ਰਿਹਾ ਤੇ ਉਹ ਇੱਥੇ ਆਉਣ ਵਾਲੇ ਲੋਕਾਂ ਦਾ ਕਤਲ ਕਰਦਾ। ਧਿਆਨ ਨਾਲ ਦੇਖਿਓ, ਉੱਥੇ ਹੀ ਕਾਤਲ ਹੈ। ਤੇ ਜਿਹੜਾ ਜਿਵੇਂ ਸਕਰੀਨ ਪਲੇ ਲਿਖਿਆ ਹੋਇਆ ਜ਼ਬਰਦਸਤ, ਇੱਕ ਐਸੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਅੱਖਾਂ ਦੇ ਸਾਹਮਣੇ ਹੋ ਜਾਣਗੀਆਂ, ਬਟ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਹੋਇਆ ਕੀ ਸੀਗਾ। ਧਿਆਨ ਨਾਲ, ਬਹੁਤ ਧਿਆਨ ਨਾਲ। ਜਿਹੜੇ ਮਰਡਰ ਮਿਸਟਰੀ ਪਸੰਦ ਕਰਦੇ ਨੇ, ਮੈਂ ਮਤਲਬ ਵੀ ਮੇਰੇ ਵੱਲੋਂ ਉਹਨਾਂ ਨੂੰ ਚੈਲੰਜ ਆ ਕਿ ਜਿਹੜੇ ਲਾਸਟ ਵਾਲੇ ਪੰਦਰਾਂ ਵੀਹ ਮਿੰਟ ਆ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਸਾਨੂੰ ਪਤਾ ਲੱਗ ਗਿਆ ਸੀ ਕਿ ਫਲਾਨਾ ਕਤਲ ਕਰ ਰਿਹਾ। ਕੁਝ ਸਪੈਸੀਫਿਕ ਸੀਨ ਆਉਣਗੇ ਜਿਹਦੇ 'ਚ ਤੁਹਾਨੂੰ ਐ ਲੱਗੂ ਕਿ ਯਾਰ ਆਹ ਸੀਨ ਕਿਉਂ ਸੀਗਾ, ਆਹ ਸੀਨ ਕਿਉਂ ਸੀਗਾ, ਬਟ ਇੰਨੇ ਨਾਰਮਲੀ ਲੰਘ ਜਾਣਗੇ ਕਿ ਮੈਨੂੰ ਲੱਗਦਾ ਨਹੀਂ ਕਿ ਜਲਦੀ ਜਲਦੀ ਤੁਸੀਂ ਅੰਦਾਜ਼ਾ ਲਗਾ ਪਾਓਗੇ। ਤਾਂ ਦੋਸਤੋ, ਦੋ ਹਜ਼ਾਰ ਚਾਰ ਚ ਆਈ ਸੀ ਫਿਲਮ, ਬੜੀ ਜ਼ਬਰਦਸਤ ਹੈ। ਬਾਅਦ ਚ ਵੈਬ ਸੀਰੀਜ਼ ਵੀ ਬਣੀ ਹੈ ਇਹਦੇ ਤੇ। ਫਿਲਮ ਸੀ ਮਾਈਂਡ ਹੰਟਰਸ, ਬਹੁਤ ਅੱਛੇ ਵਾਲੀ ਫਿਲਮ, ਵੈਲ ਕਿਲਮਰ ਦਾ ਵੀ ਛੋਟਾ ਜਿਹਾ ਰੋਲ ਹੈ ਤੇ ਬਹੁਤ ਜ਼ਬਰਦਸਤ ਫਿਲਮ ਹੈ ਮਾਈਂਡ ਹੰਟਰਸ, ਜ਼ਰੂਰ ਦੇਖਿਓ। ਤਿੰਨੇ ਮਰਡਰ ਮਿਸਟਰੀਜ਼ ਫਿਲਮਾਂ ਨੇ, ਬਹੁਤ ਜ਼ਬਰਦਸਤ ਨੇ, ਬਹੁਤ ਤੁਹਾਨੂੰ ਮਜ਼ਾ ਆਊਗਾ, ਮੇਰਾ ਪ੍ਰੋਮਿਸ ਹੈ ਇਸ ਗੱਲ ਦਾ। ਤੇ ਦੋਸਤੋ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।